ਇਸ ਕੱਖਿਆ ਨੂੰ ਵੇਖਣ ਵਾਲੇ ਸਾਰੇ ਵਿਦਿਆਰਥੀਆਂ ਦਾ ਜੀ ਆਇਆਂ ਨੂੰ, ਵਾਹਿਗੁਰੂ ਦਾ ਖਾਲਸਾ, ਵਾਹਿਗੁਰੂ ਦੀ ਫਤਿਹ। ਵਿਦਿਆਰਥੀਓ, ਸਾਡਾ ਵਿਆਕਰਣ ਦਾ ਵਿਸ਼ਾ ਚੱਲਿਆ ਹੋਇਆ ਸੀ ਵਿਸਰਾਮ। ਵਿਸਰਾਮ ਚਿੰਨ੍ਹ ਦੀ ਅੱਜ ਦੀ ਸਾਡੀ ਆਖਰੀ ਕਲਾਸ ਹੈਗੀ। ਇਹਦੇ ਬਾਅਦ ਤੁਹਾਡਾ ਨਵਾਂ ਵਿਸ਼ਾ ਸ਼ੁਰੂ ਹੋਊਗਾ। ਵੇਖੋ ਜੀ, ਅੱਜ ਦਾ ਸਾਡਾ ਵਿਸ਼ਾ ਵਿਸਰਾਮ ਚਿੰਨ੍ਹ ਹੈ। ਵੇਖੋ ਜੀ, ਇਹਨਾਂ ਵਿੱਚ ਕਿਹੜੀ ਸੀ? ਜੋੜਨੀ। ਜੋੜਨੀ ਕੀ ਹੁੰਦੀ ਹੈ? ਜਦੋਂ ਕੋਈ ਵਾਕ ਲਿਖਦੇ ਸਮੇਂ ਸਤਰ ਦੇ ਅਖੀਰ ਵਿੱਚ, ਜਦੋਂ ਕੋਈ ਵਾਕ ਲਿਖਦੇ ਸਮੇਂ ਸਤਰ ਦੇ ਅਖੀਰ ਵਿੱਚ ਸ਼ਬਦ ਪੂਰਾ, ਜਿਹੜਾ ਸ਼ਬਦ ਹੈ ਪੂਰਾ ਨਾ ਆਉਂਦਾ ਹੋਏ, ਤਾਂ ਉਸ ਨੂੰ ਤੋੜ ਕੇ ਦੂਜੀ ਸਤਰ ਵਿੱਚ ਲਿਆਉਣ ਲਈ ਜੋੜਨੀ ਦੀ ਵਰਤੋਂ ਹੁੰਦੀ ਹੈ। ਵੇਖੋ ਕੀ ਕਹਿੰਦਾ ਸੀ, ਇੱਕ ਵਾਰ ਹੋਰ ਵੇਖੋ। ਜਦੋਂ ਕੋਈ ਵਾਕ ਲਿਖਦੇ ਸਮੇਂ ਸਤਰ ਦੇ ਅਖੀਰ ਵਿੱਚ ਸ਼ਬਦ ਪੂਰਾ ਨਾ ਆਉਂਦਾ ਹੋਏ, ਤਾਂ ਉਸ ਨੂੰ ਤੋੜ ਕੇ ਦੂਜੀ ਸਤਰ ਵਿੱਚ ਲਿਆਉਣ ਲਈ ਜੋੜਨੀ ਦੀ ਵਰਤੋਂ ਹੁੰਦੀ ਹੈ। ਜਿਵੇਂ ਵੇਖੋ ਜੀ, ਇਹਦਾ ਉਦਾਹਰਣ ਕਿਹੜਾ ਸੀ? ਉਹਨਾਂ ਵੱਲੋਂ ਪੁੱਜੀ ਸਹਾਇਤਾ। ਵੇਖੋ ਜੀ, ਆ ਸਹਾਇਤਾ ਇੱਥੇ ਨਾ ਆਇਆ ਸੀ, ਮੈਂ ਆ ਵੀ ਸਕਦਾ ਹਨ, ਪਰ ਮੈਂ ਤੁਹਾਨੂੰ ਐਗਜ਼ਾਮਪਲ ਦੇ ਕੇ ਸਮਝਾਉਂਦਾ ਸੀ। ਵੇਖੋ, ਉਹਨਾਂ ਵੱਲੋਂ ਪੁੱਜੀ ਸਹਾਇਤਾ, ਆ ਵੇਖੋ ਜੀ, ਆ ਸ਼ਬਦ ਇਹ ਦੇਖੋ ਨਾ ਕਿ ਅੱਖਰ ਵਿੱਚ ਬਈ ਉਸ ਨੂੰ ਤੋੜ ਕੇ ਦੂਜੀ ਸਤਰ ਵਿੱਚ ਲਿਆਉਣ ਲਈ, ਬਈ ਵਿੱਚ ਸ਼ਬਦ ਪੂਰਾ ਨਾ ਆਉਂਦਾ ਹੋਏ। ਵੇਖੋ, ਇੱਥੇ ਆ ਵੀ ਸਕਦਾ ਹੈ ਤੇ ਇੱਥੇ ਪੂਰਾ, ਮੈਂ ਤੁਹਾਨੂੰ ਸਮਝਾਉਣ ਲਈ ਪੂਰਾ ਅੱਖਰ ਇੱਥੇ ਨਹੀਂ ਲਿਖਿਆ ਮੈਂ। ਆ ਸਹਾਇਤਾ ਹੈ, ਸਹਾ, ਇਹਦੇ ਵਿੱਚ ਮੈਂ ਕੀ ਲਗਾਈ ਸੀ? ਜੋੜਨੀ। ਤੋਂ ਕੀ ਸਹਾਇਤਾ ਮੇਰੇ ਬੜੇ ਕੰਮ ਆਈ। ਬਈ ਉਹਨਾਂ ਵੱਲੋਂ ਪੁੱਜੀ ਸਹਾਇਤਾ ਮੇਰੇ ਬੜੇ ਕੰਮ ਆਈ, ਉਹਨਾਂ ਵੱਲੋਂ ਪੁੱਜੀ। ਵੇਖੋ, ਜਦੋਂ ਕੋਈ ਵਾਕ ਲਿਖਦੇ ਸਮੇਂ ਸਤਰ ਦੇ ਆਖਿਰ ਵਿੱਚ ਸ਼ਬਦ ਪੂਰਾ ਨਾ ਆਏ, ਆ ਸ਼ਬਦ ਸਹਾਇਤਾ ਇੱਥੇ ਆ ਸਕਦਾ ਸੀ, ਪਰ ਮੈਂ ਤੁਹਾਨੂੰ ਉਦਾਹਰਣ ਦੇ ਕੇ ਸਮਝਾਉਣ ਲਈ ਇੱਥੇ ਨਾ ਲਿਖਿਆ ਸੀ। ਇੱਥੇ ਮੈਂਨੇ ਕੀ ਲਾਈ? ਜੋੜਨੀ ਲਾਈ ਕਿ ਵੀ ਉਹਨਾਂ ਵੱਲੋਂ ਪੁੱਜੀ ਸਹਾਇਤਾ ਮੇਰੇ ਬੜੇ ਕੰਮ ਆਈ। ਅੱਗੇ ਵੇਖੋ, ਸਮਾਸ ਬਣਾਉਂਦੇ ਸਮੇਂ, ਸਮਾਸ ਤੁਸੀਂ ਜਾਣਦੇ ਸਮਾਸ ਕੀ ਹੁੰਦੇ? ਸਮਾਸ ਬਣਾਉਂਦੇ ਸਮੇਂ ਜਿਵੇਂ ਲੋਕ ਰਾਜ, ਆ ਲੋਕ ਰਾਜ ਹੈ, ਲੋਕ ਰਾਜ ਦੇ ਵਿੱਚ ਕੀ ਲਗਾਈ ਸੀ? ਜੋੜਨੀ। ਜੰਗੀ ਬੰਦੀ, ਜੰਗੀ ਬੰਦੀ, ਇਹਨਾਂ ਦੇ ਵਿੱਚ ਕੀ ਲੱਗੀ ਬਈ? ਆ ਕੀ ਹੈ? ਆ ਵੀ ਜੋੜਨੀ ਲੱਗੀ। ਹੋਰ ਵੇਖੋ ਜੀ, ਇੱਕ ਅਰਥ ਵਾਲੇ ਦੋ ਸ਼ਬਦਾਂ, ਇੱਕ ਅਰਥ ਵਾਲੇ ਜਿਹੜੇ ਦੋ ਸ਼ਬਦ ਹੈ ਤੇ ਵਿਰੋਧੀ ਅਰਥਾਂ ਵਾਲੇ ਸ਼ਬਦਾਂ ਦੇ ਨਾਲ ਨਾਲ, ਬਈ ਇੱਕ ਹੀ ਅਰਥ ਵਾਲੇ ਦੋ ਸ਼ਬਦਾਂ ਤੇ ਵਿਰੋਧੀ ਅਰਥਾਂ ਵਾਲੇ ਸ਼ਬਦਾਂ ਦੇ ਨਾਲ ਨਾਲ ਆਉਣ ਸਮੇਂ ਉਹਨਾਂ ਵਿਚਕਾਰ ਜੋੜਨੀ ਦੀ ਵਰਤੋਂ ਹੁੰਦੀ ਹੈ। ਵੇਖੋ ਜੀ, ਇੱਕ ਅਰਥ ਵਾਲੇ, ਬਈ ਇੱਕ ਅਰਥ ਵਾਲੇ ਜਿਹੜੇ ਦੋ ਸ਼ਬਦ ਤੇ ਵਿਰੋਧੀ ਅਰਥਾਂ ਵਾਲੇ ਸ਼ਬਦਾਂ, ਬਈ ਇੱਕ ਅਰਥ ਵਾਲੇ ਦੋ ਸ਼ਬਦ ਹੈ, ਉਹਨਾਂ ਦੇ ਨਾਲ ਵਿਰੋਧੀ ਅਰਥਾਂ ਵਾਲੇ ਸ਼ਬਦਾਂ ਦੇ ਨਾਲ ਨਾਲ ਆਉਣ ਸਮੇਂ ਉਹਨਾਂ ਵਿਚਕਾਰ ਜੋੜਨੀ ਦੀ ਵਰਤੋਂ ਹੁੰਦੀ ਹੈ। ਜਿਵੇਂ ਕਿ ਵੇਖੋ ਜੀ, ਦੋ ਦੋ, ਇੱਕ ਇੱਕ, ਮਤਲਬ ਕੀ ਸਮਝਿਆ ਸੀ ਕਿ ਵੀ ਇੱਕ ਅਰਥ ਵਾਲੇ ਹੈ ਨਾ ਦੋ ਸ਼ਬਦ, ਦੋ ਦੋ, ਇਹਨਾਂ ਦੇ ਵਿਚਕਾਰ ਕੀ ਆਈ? ਜੋੜਨੀ। ਕੰਮਕਾਰ, ਕੰਮਕਾਰ, ਦਿਨਵਾਰ, ਨਿੱਕਾ ਮੋਟਾ। ਆ ਵੇਖੋ, ਮੈਂ ਕੀ ਦੱਸਿਆ ਸੀ? ਇੱਕ ਹੀ ਅਰਥ ਵਾਲੇ ਦੋ ਸ਼ਬਦ, ਇੱਕ ਅਰਥ ਵਾਲੇ ਦੋ ਸ਼ਬਦ ਹੋ ਗਏ ਦੋ ਦੋ, ਤੇ ਵਿਰੋਧੀ ਅਰਥਾਂ ਵਾਲੇ, ਵਿਰੋਧੀ ਕੀ ਬਈ? ਕੰਮਕਾਰ ਸ਼ਬਦਾਂ ਦੇ ਨਾਲ ਆਉਣ ਸਮੇਂ, ਦਿਨਵਾਰ ਆ ਵੀ ਵਿਰੋਧੀ ਹੈ, ਨਿੱਕਾ ਮੋਟਾ ਆ ਵੀ ਵਿਰੋਧੀ ਹੈ, ਆਉਣ ਸਮੇਂ ਉਹਨਾਂ ਵਿਚਕਾਰ ਜੋੜਨੀ ਦੀ ਵਰਤੋਂ ਹੁੰਦੀ ਹੈ। ਦੋ ਦੋ ਆ ਇੱਕ ਸ਼ਬਦ ਵਾਲੇ ਅਰਥ ਹੈ, ਇਹਨਾਂ ਦੇ ਨਾਲ ਜੋੜਨੀ ਆਈ ਸੀ। ਕੰਮਕਾਰ ਆ ਵਿਰੋਧੀ ਅੱਖਰ ਹੈ, ਇਹਨਾਂ ਦੇ ਵਿਚਕਾਰ ਵੀ ਜੋੜਨੀ। ਦਿਨਵਾਰ, ਇਹਨਾਂ ਦੇ ਵਿਚਕਾਰ ਵੀ ਜੋੜਨੀ। ਨਿੱਕਾ ਮੋਟਾ ਤੇ ਇਹਨਾਂ ਦੇ ਵਿਚਕਾਰ ਵੀ ਜੋੜਨੀ। ਹੋਰ ਵੇਖੋ ਅੱਗੇ ਕੀ ਕਹਿੰਦਾ ਹੈ, ਸ਼ਬਦਾਂ ਦੇ ਅਜਿਹੇ ਜੋੜ ਜਿਨ੍ਹਾਂ ਵਿੱਚ ਇੱਕ ਨਿਰਾਰਥਕ ਹੋਏ ਤੇ ਦੋ ਵਿਚਕਾਰ ਵੀ ਜੋੜਨੀ ਹੁੰਦੀ ਹੈ। ਦੇਖੋ, ਇਹਨਾਂ ਵਿੱਚ ਇੱਕ ਕੀ ਬਈ, ਸ਼ਬਦਾਂ ਦੇ ਅਜਿਹੇ ਜੋੜੇ ਜਿਨ੍ਹਾਂ ਵਿੱਚੋਂ ਇੱਕ ਨਿਰਾਰਥਕ ਹੋਏ, ਦੋ ਵਿਚਕਾਰ ਵੀ, ਨਿਰਾਰਥਕ ਹੋਏ ਦੇ ਵਿਚਕਾਰ ਵੀ ਜੋੜਨੀ ਦੀ ਵਰਤੋਂ ਹੁੰਦੀ। ਦੇਖੋ, ਜਿਵੇਂ ਪਾਣੀ ਦਾਣੀ ਜੋੜਨੀ ਹੈ, ਲਾਗੇ ਜਾਗੇ, ਨੇੜੇ ਤੇੜੇ, ਕੀ ਬਈ ਇੱਕ ਨਿਰਾਰਥਕ ਹੈ, ਇਹਨਾਂ ਦੇ ਵਿਚਕਾਰ ਵੀ ਜੋੜਨੀ ਆਈ। ਉਹਦੇ ਬਾਅਦ ਸਾਡਾ ਕਿਹੜਾ ਸੀ? ਬਿੰਦੀ। ਬਿੰਦੀ ਕੀ ਹੁੰਦੀ ਬਈ? ਅੰਕਾਂ ਵਾਲਾ ਦੇ ਨਾਲ, ਅੰਕਾਂ ਨਾਲ, ਅੰਕਾਂ ਨਾਲ, ਜਿਵੇਂ ਕਿ ਬਈ 1, 2, 3, 4, ਆ ਬਿੰਦੀ ਆ ਗਈ, ਅੰਕਾਂ ਦੇ ਨਾਲ ਬਿੰਦੀ। ਅੱਗੇ ਕੀ ਕਹਿੰਦਾ ਹੈ? ਅੰਗਰੇਜ਼ੀ ਸ਼ਬਦਾਂ ਨੂੰ ਸੰਖੇਪ ਰੂਪ ਵਿੱਚ ਲਿਖਣ ਲਈ, ਵੇਖੋ ਜੀ, M ਬਿੰਦੀ ਆ ਗਈ, L ਬਿੰਦੀ, A, ਆ ਅੰਗਰੇਜ਼ੀ ਦੇ ਅੱਖਰ ਹੈ, ਇਹਨਾਂ ਦੇ ਨਾਲ ਵੀ ਬਿੰਦੀ ਲੱਗੀ। MA, ਇਹਨਾਂ ਦੇ ਨਾਲ ਵੀ ਬਿੰਦੀ ਲੱਗੀ, ਆ ਬਿੰਦੀ ਹੈ। ਲਾਸਟ ਵਾਲਾ ਕਿਹੜਾ ਸੀ? ਛੂਟ ਮਰੋੜੀ। ਇਹ ਚਿੰਨ੍ਹ ਕਿਸੇ ਸ਼ਬਦ ਦੇ ਵੱਢੇ ਹੋਏ, ਜਿਸ ਨੇ ਕਿ ਸ਼ਬਦ ਦੇ ਵੱਢੇ ਹੋਏ ਅੱਖਰ ਲਈ ਵਰਤਿਆ ਜਾਂਦਾ ਹੈ। ਜਿਵੇਂ ਕਿ ਜਿਹੜਾ ਕੋਈ ਸ਼ਬਦ ਵੱਢ ਜਾਂਦਾ ਹੈ, ਉਹਦੇ ਲਈ ਛੂਟ ਮਰੋੜੀ ਦੀ ਵਰਤੋਂ ਹੁੰਦੀ ਹੈ। ਚੋਂ, ਵੇਖੋ ਜੀ, ਇਹ ਇੱਥੇ ਲੱਗਿਆ ਚੋਂ, ਵਿੱਚੋਂ ਤੇ ਉੱਤੇ। ਆ ਸਾਡੀ ਕੀ ਹੈ? ਛੂਟ ਮਰੋੜੀ। ਸਾਡਾ ਵਿਸਰਾਮ ਚਿੰਨ੍ਹ ਦਾ ਵਿਸ਼ਾ ਇੱਥੇ ਸਮਾਪਤ ਹੋਇਆ ਸੀ। ਅੱਜ ਦੀ ਕੱਖਿਆ ਤੁਹਾਨੂੰ ਕਿਵੇਂ ਲੱਗੀ, ਕਮੈਂਟ ਬਾਕਸ ਵਿੱਚ ਦੱਸਣਾ। ਅੱਗੇ ਵਾਲੀ ਕੱਖਿਆ ਵਿੱਚ ਮੈਂ ਤੁਹਾਡੇ ਲਈ ਨਵਾਂ ਵਿਸ਼ਾ ਲੈ ਕੇ ਆਵਾਂਗਾ। ਅੱਜ ਦੀ ਕੱਖਿਆ ਦੇ ਵੇਖਣ ਲਈ ਤੁਹਾਡੇ ਸਾਰਿਆਂ ਦਾ ਧੰਨਵਾਦ ਜੀ। ਇਹ ਵੀ Pind Di life ਤੇ ਮਾਂ ਬੋਲੀ Punjabi ਚੈਨਲ ਨੂੰ ਵੱਧ ਤੋਂ ਵੱਧ ਲਾਈਕ ਕਰੋ, ਸ਼ੇਅਰ ਕਰੋ ਤੇ ਨਵੀਂ ਵੀਡੀਓ ਸਮੇਂ ਸਿਰ ਲੈਣ ਲਈ ਘੰਟੀ ਦੇ ਬਟਨ ਨੂੰ ਪ੍ਰੈਸ ਕਰੋ ਜੀ। ਵਾਹਿਗੁਰੂ ਦਾ ਖਾਲਸਾ, ਵਾਹਿਗੁਰੂ ਦੀ ਫਤਿਹ।